ਸੋ ਅੱਜ ਤੁਹਾਨੂੰ ਸੁਪਰਸਟਾਰ ਦੇ ਨਾਲ ਮਿਲਾਵਾਂਗੇ ਸੁਪਰਸਟਾਰ ਕੌਣ ਹੈ ਤੇ ਕਿੱਥੇ ਰਹਿੰਦਾ ਹੈ ਗੱਲਬਾਤ ਕਰਾਂਗੇ ਬਟਾਲਾ ਸ਼ਹਿਰ ਦੀ ਧਰਤੀ 'ਤੇ ਰਹਿੰਦਾ ਹੈ ਮਾਝੇ ਵਾਲਾ ਉਹਦਾ ਨਾਮ ਹੈ ਅੱਗੇ ਤੁਸੀਂ ਜਾਣਦੇ ਹੀ ਹੋ ਕੌਣ ਹੈ ਰਾਤੋ ਆ 스타ਰ ਬਣ ਗਿਆ ਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਦੀ ਨਵੀਂ ਫਿਲਮ ਆਈ ਹੈ ਬੜਾ ਪਿਆਰ ਮਿਲਦਾ ਹੈ ਦਰਸ਼ਕਾਂ ਵੱਲੋਂ ਭਰਪੂਰ ਹੰਗਾਰਾ ਮਿਲਦਾ ਪਿਆ ਗੱਲਬਾਤ ਕਰਾਂਗੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਗੋਲੂ ਮਾਜੇ ਵਾਲਾ ਸੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਗੋਲੂ ਮਾਜੇ ਵਾਲਾ ਬੋਤ ਸਟਾਰ ਬਣ ਗਿਆ ਥੈਂਕ ਯੂ ਪਹਿਲਾਂ ਰਾਤੋਂ ਰਾਤ ਸਟਾਰ ਬਣਿਆ ਸੀ ਤੇ ਹੁਣ ਜਿਹਨੂੰ ਸਟਾਰ ਬਣ ਗਿਆ ਆਪਣੇ ਮਾਜੇ ਦਾ ਨਾਮ ਜਿਹੜਾ ਰੋਸ਼ਨੀ ਕੀਤਾ ਹੈ ਤੇ ਆਪਾਂ ਗੱਲਬਾਤ ਕਰਾਂਗੇ ਤੇਰੀ ਫਿਲਮ ਉਹਨਾਂ ਦੀ ਆਈ ਏ ਕਿੰਨਾ ਕੇ ਪਿਆਰ ਜਿਹੜਾ ਮਿਲਦਾ ਪਿਆ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਸਜੀਤਾਲ ਸਰ ਕੀ ਨਾਮ ਆ ਪਹਿਲਾਂ ਦੱਸੋ ਸਜੀਤਾਲ ਜੀ ਸਾਰੇ ਨੂੰ ਕੀ ਨਾਮ ਹੈ ਗੋਲੂ ਮਾਜੇ ਵਾਲਾ ਮਾਜੀ ਵਾਲਾ ਕਿਉਂ ਕਹਿੰਦੇ ਨੇ ਤੁਹਾਨੂੰ ਉਹ ਦੱਸੋ ਮਾਜੀ ਵਾਲਾ ਹਣ ਇੱਧਰ ਆਖ ਭਾਈ ਪੂਰੀ ਮਾਜੀ ਦੇ ਸੋ ਕਿੱਥੋਂ ਸਟਾਰ ਬਣੇ ਹੋ ਤੁਸੀਂ ਪਹਿਲਾਂ ਉਹ ਵੀ ਸਾਡੇ ਦਰਸ਼ਕਾਂ ਨੂੰ ਦਿਖਾਓ ਥੋੜਾ ਇੱਧਰ ਆ ਜਾ ਸਟਾਰ ਬੰ ਮੈਂ ਇੱਕਦਮ ਵੜਿਆ ਵੀ ਐਦਾਂ ਮੈਂ ਮਤਲਬ ਵੀ ਪਿੰਡ 'ਚ ਰਹਿਣਾ ਹਾਂ ਜੀ ਨਹੀਂ ਤੇ ਤਾਂ ਵੀ ਬਲਾ ਵੀ ਮੁੰਡੇ ਸਟੌਂਦੇ ਨਹੀਂ ਹੁੰਦੇ ਜੀ ਐ ਐਦਾਂ ਵਾ ਜਾਂਦਾ ਸਾਈਕਲ 'ਤੇ ਮੁੰਡੇ ਪਨੀਰੀ ਫੁੱਟਾਂ ਦੇ ਜੀ ਨਿੰਦੀ ਹਾਂਜੀ ਹਾਂਜੀ ਉਹਨਾਂ ਬਨੇ ਛੇੜਦਾ ਮੈਨੂੰ ਕਹਿੰਦਾ ਪਾਲਰ ਦੇ ਮੁੰਡੇ ਪਾਲਣ ਮੇਰੀ ਚਾਚੀ ਆ ਨਾ ਤੇ ਮੇਰੇ ਬਾਰੇ ਕੋਈ ਬੋਲੇ ਹੋਵੇ ਉਹ ਵਜ਼ਾਫ ਕਰ ਲੂੰਗਾ ਆਹ ਲਿਆ ਵਾਰੀ ਜੇ ਕੋਈ ਬੋਲੇ ਮੈਨੂੰ ਖਾ ਚੜਦਾ ਉਹ ਕੋ ਫਿਰ ਸਟਾਰ ਬਣ ਕੇ ਤੁਸੀਂ ਹਾਂਜੀ ਹਾਂਜੀ ਮੇਰੇ ਮਾ ਡਾਇਲੋਗ ਬੰਦਿਆ ਉਹਨੂੰ ਗਾਲਾ ਗਲਾ ਕੱਢਿਆ ਫਿਰ ਗੋਲੂ ਜੀ ਕਿੰਨੀਆਂ ਕ ਹੁਣ ਤੁਹਾਡੀਆਂ ਫਿਲਮਾਂ ਦੇ ਰੀਆਂ ਆਈਆਂ ਨੇ ਤੇ ਹੁਣ ਅੱਗੇ ਕਿੰਨਾ ਕ ਪਿਆਰ ਮਿਲਦਾ ਬਿਲਮਾਂ ਸੱਤ ਕਰ ਲੀਆਂ ਵਾ ਅੱਠੇ ਰੋਣ ਵਾਲੀਆਂ ਅੱਛਾ ਸੱਤ ਤੇ ਅੱਠ 15 15 ਵਾਲੀਆਂ ਐ ਆਪਾਂ ਆ ਗਏ ਫਿਲਮ ਨਾਲ ਸਾਥੋਂ ਰੋਣੀਆ ਕਿਉਂਕਿ ਆ ਤੇ ਆ ਗਈ ਆ ਪਿੰਡ ਵਾਲਾ ਸਕੂਲ ਪਿੰਡ ਵਾਲੇ ਸਕੂਲ ਦੇ ਤੇ ਤੁਹਾਡਾ ਕਿੱਦਾਂ ਦਾ ਰਿਐਕਸ਼ਨ ਆ ਕੀ ਉਹਦੇ ਤੇ ਡੈਲਿੰਗ ਆ ਤੇ ਕਿੱਦਾਂ ਕੀ ਮੋੜ ਆ ਉਹ ਦੱਸੋ ਰਿਐਕਸ਼ਨੇ ਪੂਰੇ ਠਾਵਾ ਉੱਥੇ ਇਹ ਟਾੜ ਗੱਲ ਬਾਤ ਉਹਦੇ ਪੂਰੀ ਆ ਤਕੜਾਈ ਫਿਲਮ ਚ ਮੇਰੇ ਕਿਰਦਾਰ ਮੇਰਾ ਤੇ ਪ੍ਰੀਤ ਰਪਾਲ ਸਰਦਾ ਹੀ ਆ ਸੋ ਫਿਰ ਇਹ हेयर स्टाइल ਚੇਨ ਕਰਤਾ ਉਹਦੇ ਬਾਰੇ ਵਿੱਚ ਦੇਖੋ ਸਾਡੇ ਦਰਸ਼ਕਾਂ ਨੂੰ ਇਹ ਸੌ ਲੱਗਦਾ ਵਾੜਾ ਫਿਲਮਾ ਹੁੰਦੀਆਂ ਦੋ ਦਿਨੋਂ ਉਹਦੇ ਜੀ ਇਹ ਪਹਿਲੀ ਦੀ ਉਹ ਨਹੀਂ ਬਰਾੜ ਜੀ ਜੀ ਉਹਦੀ ਜਾਗੂ ਆਈ ਅੱਛਾ ਤੇ ਮੇਰੇ ਸਟਾਈਲ ਚੇਂਜ ਹੋ ਗਏ ਅੱਛਾ ਤੇ ਫਿਰ ਉਹਦੇ ਵਿੱਚ ਕਿਹੜਾ ਬੈ ਲਗਾ ਤੁਹਾਡਾ ਕੀ ਉਹਦਾ ਰੋਲ ਬਣਿਆ ਤੁਹਾਡਾ ਉਹਦੇ ਵਿੱਚ ਵੀ ਤੁਹਾਡੇ ਦਰਸ਼ਕਾਂ ਨੂੰ ਦੱਸੋ ਨਾ ਉਹਦੇ ਨਾਲ ਉਹਦੇ ਜਗਦੇ ਪਿੰਡ ਵਾਲੇ ਸਕੂਲ ਦੀ ਤਾਂ ਪਿੰਡ ਵਾਲੇ ਸਕੂਲ ਦੀ ਗੱਲ ਕਰਨੀ ਉਹਦੀ ਦੱਸੋ ਉਹਦਾ ਮੈਨੂੰ ਵਜਾ ਦਿੰਨਾ ਉਹਦੇ ਚ ਮਾਸਟਰ ਕਹਿੰਦਾ ਆ ਤੂੰ ਲੋਲੇ ਤੋਂ ਵੱਡਾ ਕੀ ਬਣੂਗਾ ਮੈਂ ਕਹਿੰਦਾ ਮਾਸਟਰ ਜੀ ਮੈਂ ਵੱਡਾ ਸਕੂਲ ਦੇ ਬਾਅਦ ਚਲੇ ਕੋਈ ਜਾਂਦੇ ਰੇੜੀ ਲਾਵਾਦੇ ਆ ਖਾਵਾਂਗੇ ਨਾਲ ਕਮਾਵਾਂਗੇ ਜੀ ਹਾਂ ਜੀ ਫਿਰ ਕਿੰਨਾ ਕੁ ਪਿਆਰ ਮਿਲਿਆ ਏ ਬੋਲੂ ਮਾਝੇ ਵਾਲੇ ਨੂੰ ਕਿੰਨਾ ਕੁ ਤਿਆਰ ਮਿਲਿਆ ਲੋਕਾਂ ਦਾ ਕਿਉਂਕਿ ਘਰ ਦੇ ਵਿੱਚ ਕੋਣ ਕੋਣਾ ਪਹਿਲਾਂ ਉਹ ਪਰਿਵਾਰ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ ਤੇ ਉਸ ਤੋਂ ਬਾਅਦ ਦੱਸੋ ਕਿਹੜਾ ਸਕੂਲ ਹੈ ਤੁਹਾਡਾ ਕਿਉਂਕਿ ਸਕੂਲ ਦੇ ਵਿੱਚ ਪੜਦੇ ਵੀ ਉਹ ਨਾਲ ਦੀ ਨਾਲ ਕੋਈ ਸਟਾਰ ਵੀ ਬਣੇ ਹੋ ਉਹ ਵੀ ਦੱਸੋ ਪਰਿਵਾਰ ਬਾਰੇ ਦੱਸੋ ਉਸ ਤੋਂ ਬਾਅਦ ਸਕੂਲ ਦੱਸੋ ਕਿਹੜਾ ਸਕੂਲ ਹੈ ਤੁਹਾਡਾ ਪਰਿਵਾਰ 'ਚ ਮੈਂ ਮੇਰਾ ਬ੍ਰਦਰ ਹੈ ਮੰਮੀ ਪਾਪਾ ਤੇ ਪਿੰਨੇ ਮੇਰਾ ਕਸੀਰਪੁਰ تحصیل ਅਸੀ ਲੁਟਾਲਾ ਜ਼ਿਲ੍ਹਾ ਗਰਦਾਸਪੁਰ ਕੋੜੇਗਾ ਚੋਦਾ ਮੈਂ 2.5 ਦਾਖਨਾਗਾ ਹਰ ਦੋ ਟੰਡੇ ਕੋਲ ਸਕੂਲ ਦੇ ਵਿੱਚ ਕਿੱਦਾਂ ਦਾ ਰਿਐਕਸ਼ਨ ਆ ਤੁਹਾਡਾ ਸਕੂਲ ਦੇ ਵਿੱਚ ਠੀਕ ਹੀ ਆ ਫਿਰ ਟੀਚਰ ਵੀ ਬਹੁਤ ਮਲ ਕੱਢਦੇ ਸੀ ਹੁਣ ਤੇ ਉਹਨਾਂ ਨੂੰ ਪਤਾ ਵੀ ਡੈਲੀ ਹੁੰਦਾ ਹੁਣ ਤੇ ਹੁੰਦੀ ਨਹੀਂ ਇਹ ਰੈਕਸ਼ਨ ਆਪਾਂ ਵੀ ਇਗਨੋਰ ਕਰੀਦਾ ਸੋ ਫਿਰ ਪ੍ਰੀਤ ਤੇ ਭਾਲਨਾ ਤੁਸੀਂ ਪਹਿਲੀ ਫਿਲਮ ਕੀਤੀ ਹੈ ਹਾਂਜੀ ਕਿੰਨਾ ਕੋਣਾਂ ਨੇ ਪਿਆਰ ਦਿੱਤਾ ਗੋਲੂ ਮਾਝੇ ਵਾਲੇ ਨੂੰ ਕਿਉਂਕਿ ਉਹ ਵੀ ਮਾਝੇ ਤੋਂ ਹੀ ਆਸਾ ਦਾਬੀ ਪ੍ਰੀਤ ਤੇ ਭਾਲ ਵੀ ਤੇ ਫਿਰ ਦੋਨਾਂ ਨੇ ਧੱਕ ਪਾਈ ਦੀ ਉੱਤੇ ਪੂਰੀ ਮਹਾ ਪੂਰਾ ਕਹਾਣੀ ਬਣ ਗਿਆ ਮੈਂ ਕرائی ਫੁਰੀ ਉੱਤੇ ਕੀ ਤਰਫਾਲ ਸਰਚ ਮਾ ਕਰਨੇ ਦੀ ਦੀਵ ਦੇ ਨਾਮ ਦੀ ਕੋਈ ਚੀਜ਼ ਹੈ ਨਹੀਂ ਅੱਛਾ ਕਿੰਨਾ ਕਿ ਪਿਆਰ ਕਰਦੇ ਫਿਰ ਮੈਂ ਵਕਲਿੱਪ ਦੇ ਦੂੰਗਾ ਕਲਿੱਪ ਵਿੱਚ ਐਡ ਕਰ ਲਓ ਜੀ ਪਿਆਰ ਕਰਨਾ ਕਿ ਮਿਲਦਾ ਫਿਰ ਕਿੰਨਾ ਕਿ ਪਿਆਰ ਮਿਲਦਾ ਫਿਰ ਪਿਆਰ ਬਹੁਤ ਬਹੁਤ ਮਿਲਦਾ ਵਾ ਪਿੰਡ 'ਚ ਤੁਹਾਨੂੰ ਪਤਾ ਜਿੱਦਾਂ ਹੁੰਦਾ ਪਿੰਡ 'ਚ ਤੇ ਮਿਲਣਾ ਨਹੀਂ ਬਾਹਰ ਦੇ ਲੋਕ ਬਹੁਤ ਪਿਆਰ ਕਰਨ ਫਿਰ ਬਾਹਰ ਜਦੋਂ ਚੰਡੀਗੜ੍ਹ ਸ਼ੂਟਿੰਗ ਵਾਰਾਂ ਤੇ ਜਾਂਦੇ ਹੋ ਫਿਰ ਕਿੱਦਾਂ ਲੋਕੀ ਕਹਿੰਦੇ ਨੇ ਗੋਲੂ ਭਾਜੀ ਗੋਲੂ ਭਾਜੀ ਮਾਦੇ ਵਾਲੇ ਭਾਈ ਰੁਕਿਓ ਜਦਿਆਂ ਜਾਂਦੇ ਲੋਕੀ ਨੇ ਹਾਂਜੀ ਹਾਂਜੀ ਕਿੰਨਾ ਕਿ ਪਿਆਰ ਮਿਲਦਾ ਫਿਰ ਬਹੁਤ ਜ਼ਿਆਦਾ ਮਿਲਦਾ ਬਾਹਰ ਤੇ ਸਭ ਭਾਈ ਕਹਿੰਦੇ ਪ ਜਿੰਨਾ ਕਗੜਾ ਜੀ ਕਵਾਵੇ ਉਹਨਾਂ ਕਗੜਾ ਆਪਾਂ ਜੀ ਕਵਾਈ ਬਾਹਰ ਫਿਰ ਕਿਦਾਂ ਦਾ ਰੈਕਸ਼ਨ ਕੀ ਕਹਿੰਦੇ ਨੇ ਬਾਹਰ ਆ ਕੇ ਜਿੱਦਾਂ ਹਣ ਬੰਦਾ ਕੋ ਆ ਸੜਵੀਂ ਦੀ ਟੋਲ ਬੱਲੂ ਪੜੀ ਕਰ ਹਾਣੀ ਹਾਣੀ ਪੜੀ ਜਰੂਰ ਕਰਾਓ ਪਰ ਅਗਲੇ ਬੰਦੇ ਨੂੰ ਇਹ ਚੀਜ਼ ਮਾਇਨੇ ਕਰਦੀ ਹੈ ਨਾ ਯਾਰ ਅਗਲਾ ਫਰਦਾਰੇ ਸਟੱਟ ਦੇ ਦੇ ਅਨੂ ਦੀ ਸਟੱਟ ਦੇ ਦੇ ਸੋ ਕਰ ਪ੍ਰੀਤ ਭਾਲ ਦੇ ਨਾਲ ਜਾਂਦੇ ਹੋ ਤੇ ਪ੍ਰੀਤ ਭਾਲ ਵੀ ਮਾਜੇ ਵਾਲਾ ਤੇ ਗੋਲੂ ਵੀ ਮਾਜੇ ਵਾਲਾ ਮਾਜੇ ਮਾਜੇ ਕਰੇ ਪੂਰੀ ਗੱਲਬਾਤ ਕੀਤੀ ਹੋਈ ਹੈ ਸਟੂਡੀਓ ਦੇਖ ਨਹੀਂ ਪੂਰੀ ਮਹਾ ਟਕਰਾਈ ਪੂਰੀ ਤੈਨਾਂ ਵਿੱਚ ਵੀ ਹੱਥ ਕਰਾਈ ਉਹਦਾ ਵੀ ਹੱਥ ਕਰਾਉਣੀ ਹੈ ਮੈਂ ਅੱਛਾ ਹਾਂਜੀ ਫਿਰ ਹੋਰ ਕਿਹੜਾ ਡੈਲਨ ਫਿਲਮ ਦੇ ਵਿੱਚ ਹੋਰ ਮੇਰੇ 200 ਹੋ ਗਏ ਅੱਛਾ ਹਾਂਜੀ ਫਿਰ ਦੱਸਿਆ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਪਿਆਰ ਕਰਦੇ ਡੈਲਨ ਆ ਕਹਾਂ ਜਾਊਗਾ ਕਿ ਤਾ ਡੈਲ ਆ ਵੀ ਸਾਰਿਆਂ ਦਾ ਘੜੀ ਸਾਰਿਆਂ ਦੀ ਸਪੋਰਟ ਆ 200 ਕਾ ਤੁਹਾਡੇ ਭਰਾ ਦੇ ਹੋ ਗਏ ਹੁਣ ਜਲਦੀ ਜਲਦੀ 300 ਕ ਕਰਾਉ ਬੁੜੇ 300 ਕ ਕਰਾ ਕੇ ਫਿਰ ਸਿੱਧਾ ਵੱਡਾ ਟਾਰਗੇਟ ਰੱਖਣਾ 1 ਮਿਲੀਅਨ ਸੋ ਕੀ ਕਹਾਂ ਮੈਂ ਬੋਲੀ ਮਾਦੇ ਵਾਲੇ ਭਾਜੀ ਹਾਂਜੀ ਠੀਕ ਸਟਾਰ ਬਣਦਾ ਤੇ ਸਟਾਰ ਜਿਹੜੇ ਬਣਦੇ ਨੇ ਤੇ ਉਹਨਾਂ ਨੂੰ ਲੱਖਾਂ ਰੁਪਏ ਆਂਦੇ ਨੇ ਤੁਹਾਨੂੰ ਕਿੰਨੇ ਕੇ ਪੈਸੇ ਆ ਰਹੇ ਨੇ ਹੁਣ ਤੁਸੀਂ ਸਟਾਰ ਬਣ ਗਏ ਹੋ ਤੇ ਮਾਜੇ ਵਾਲੇ ਦੀ ਬੱਲੇ ਬੱਲੇ ਹੋਣ ਦੀ ਦੋ ਵੀਰ ਬਣ ਗਏ ਇੱਕ ਛੋਟਾ ਵੀਰ ਤੇ ਇੱਕ ਵੱਡਾ ਵੀਰ ਮਾਜੇ ਵਾਲਾ ਕਿੰਨਾ ਕੇ ਪਿਆਰ ਮਿਲਦਾ ਤੇ ਕਿੰਨੇ ਕੇ ਤੁਸੀਂ ਐਸੇ ਲੈਂਦੇ ਹੋ ਵੀ ਤੁਹਾਡੇ ਦਰਸ਼ਕਾਂ ਨੂੰ ਪੈਸੇ ਤਾਂ ਬੜੇ ਵੱਡੇ ਸਟਾਰ ਆ ਉਹਨਾਂ ਦੇ ਤੇ ਚੱਲ ਹੁਣ ਬਹੁਤ ਉਹਨਾਂ ਨੇ ਜੜੇ ਦਿੱਤਾ ਪਹਿਲਾਂ ਉਹਨਾਂ ਦੇ ਤੇ ਲੱਖ ਵੀ ਥੋੜਾ ਵਾ ਮੈਂ ਤਾਂ ਹਜ਼ਾਰਾਂ ਚ ਲੈ ਲਾਂ ਐਸੇ ਤਾਂ ਜੀ ਕਣ ਮੈਂ ਇਲਾਕਾ ਮੈਨੂੰ ਮਿਲ ਜਾਂਦਾ ਜਿਹੜੀ ਜਿਹੜੀ ਘਰ ਦੇ ਚੀਜ਼ ਬਜੂਰ ਨਹੀਂ ਆ ਮਾਣ ਸ਼ੁਕਤ ਦਾ ਵੀ ਆ ਲਿਆ ਆ ਗਿਆ ਸੋ ਫਿਰ ਪਿਆਰ ਮਿਲਿਆ ਤਾਂ ਤਾਈਓ ਤਾਂ ਫਿਰ ਮਿਲਿਆ ਨਾ ਤੁਹਾਨੂੰ ਪਿਆਰ ਮਿਲਿਆ ਤਾਂ ਤਾਈਓ ਫਿਰ ਲੋਕਾਂ ਨੇ ਕਿਰਪਾ ਕੀਤੀ ਜਿਹੜੇ ਪਾਸੇ ਵੀ ਜਿਹੜੇ ਆ ਗਏ ਨੇ ਤੁਹਾਡੇ ਕੋ ਹਾਂਜੀ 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 ਲੋਕਾਂ ਦਾ ਵੀ ਬਹੁਤ ਪਿਆਰ ਆ ਤੇ ਕੋ ਮੇਰੇ ਵਾਈਸ ਨੂੰ ਸ਼ਕੀ ਪਾਸ਼ਾ ਦਾ ਵੀ ਬਹੁਤ ਪਿਆਰ ਆ ਜਿਹਨੇ ਮੈਨੂੰ ਇਥੇ ਕਾਕਾ ਹਿੰਮਤ ਦਿੱਤੀ ਕੰਮ ਦੀ ਤੇ ਇਹ ਕੰਮ ਤੂੰ ਕਰ ਹੀ ਕਰ ਪਹਿਲਾਂ ਤੇ ਮਹੱਤ ਬਣਾ ਜਾਵੇ ਕੰਮ ਨਹੀਂ ਕਰਦਾ ਹਣਾ ਤੇ ਮੇਰੇ ਪਾਪਾ ਮੇਰੇ ਪਾਪਾ ਵੀ ਕਹਿੰਦੇ ਸੀ ਕਿ ਛੱਡ ਦੇ ਕਿ ਬਜ਼ਾਰ ਬਹੁਤ ਪਿੰਦੀ ਚੀਜ਼ਾਂ ਮੈਂ ਪੜਾਈ ਹਾਂ ਹਾਂਜੀ ਹਾਂਜੀ ਤੇ ਬਾਅਦ ਮੇਰੇ ਵਾਈਵਰੂ ਨੇ ਸਿਰਫ ਕੀਤੀ ਵੀ ਨਹੀਂ ਤੂੰ ਵੀ ਮਦਦ ਕਰੇ ਕਰੀਂ ਮਦਦਾਂ ਤੂੰ ਕਰ ਸਕਦਾ ਵਾ ਤੇ ਹਲੇ ਹਲੇ ਵੇਲੇ ਕਿੱਥੇ ਵੀ ਰਸੋਈ ਹੁੰਦੇ ਆ ਅੱਜ ਦਸੋ ਕਿ ਹੋ ਗਏ ਆ ਸੋ ਫਿਰ ਅੱਜ ਪੁਰਾਣਾ ਜਿਹੜਾ ਡਾਇਲਗ ਨਾ ਤੁਹਾਡਾ ਹਾਂਜੀ ਉਹ ਜਿਹੜਾ ਸੁਣਾ ਦਿਓ ਸਾਡੇ ਗਾਲਾਂ ਵਾਲਾ ਡਾਇਲਗ ਸੁਣਾ ਦਿਓ ਉਹ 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 ਤੇ ਤੁਸੀਂ ਤਰੀ ਉਹ ਤਾਂ ਤੁਹਾਨੂੰ ਯਾਦ ਹੀ ਹੋਣਾ ਉਹ ਵੀ ਸਾਡੇ ਬਤਕਾਂ ਨੂੰ ਸੁਣਾਉਣਾ ਜ਼ਰੂਰ ਜ਼ਰੂਰ ਜੀ ਮੈਨੂੰ ਕੋ ਪਾਲਾ ਦੇ ਮੁੰਡੇ ਪਾਲਾ ਦੇ ਮੁੰਡੇ ਤੇਰੀ ਭੈਣ ਨੂੰ ਸਾੜਾ ਤੈਨੂੰ ਕਿਹੜਾ ਗਾਵਾ ਪਾਲਾ ਦਾ ਮੁੰਡਾ ਤੁਹਾਡੇ ਅੰਗੂ ਤਰੀ ਪੁਨੀਰੀ ਫੁੱਟੀ ਜਾਣੀ ਆਂਦਾ ਮੇਰਾ ਸਾੜਾ ਗੰਦਪਾ ਹੁਣ ਫਿਰ ਲੱਗਦਾ ਨਹੀਂ ਕਹਿੰਦਾ ਵਾ ਜੇ ਫਿਰ ਲੱਗਦਾ ਨਹੀਂ ਹੁਣ ਕਿਉਂ ਜਿਹੜਾ ਤੁਸੀਂ ਡਾਇਲਗ ਬੋਲਦੇ ਕਿ ਅੱਜ ਪਾਹੇ ਭਰਾਂਦੇ ਨੇ ਨਹੀਂ ਨਹੀਂ ਉਹ ਡਾਇਲਗ ਬੋਲ ਮੇਰੀ ਲੱਗੀ ਆ ਤੇ ਉਹ ਮੁੰਡੇ ਵੀ ਲੱਗੇ ਜਿੰਨਾਂ ਨੇ ਮੈਨੂੰ ਪਿਆ ਅੱਛਾ ਤੇ ਜੇ ਉਹ ਨਾ ਹੁੰਦੇ ਤੇ ਮੈਂ ਮਸ਼ਹੂਰ ਨਹੀਂ ਹੁੰਦਾ ਅੱਛਾ ਹੁਣ ਏ ਦੇਖੋ ਰੱਬ ਦੀ ਕਿੰਨੀ ਕਿਰਪਾ ਮੈਂ ਸਾਈਕਲ ਤੇ ਜਾਂਦਾ ਚਾਂਚਾ ਕੋਲ ਨੇ ਵਾਰੇ ਮਾਰੀ ਜੀ ਤੇ ਚਾਂਚਾ ਕੇ ਵੀਡੀਓ ਬਣਾ ਲਈ ਚਾਂਚਾ ਕੇ ਵਾਇਰਲ ਹੋ ਗਈ ਚਾਂਚਾ ਕੇ ਵਾਇਰਲ ਹੋ ਗਿਆ اچھا ਤੇ ਫਿਰ ਸਕੂਲ ਜਾਂਦੇ ਤੁਸੀਂ ਆਪਣੇ ਸਕੂਲ ਦੇ ਵਿੱਚ ਟੀਚਰਾਂ ਦਾ ਜਾਂ ਯਾਰਾਂ ਦੋਸਤਾਂ ਦਾ ਕਿੰਨਾ ਕੈਕਸ਼ਨ ਹੁੰਦਾ ਤੁਹਾਡਾ ਯਾਰ ਦੋਸਤ ਨਹੀਂ ਮੈਨ ਬਣਾਏ ਮੈਨ ਨੂੰ ਫੜਾਵਾ ਇਹ ਚੀਜ਼ਾਂ ਦੇ ਯਾਰ ਮਾਰ ਬਹੁਤ ਜ਼ਿਆਦੀ ਹੁੰਦੀ ਆ اچھا ਇਹ ਠੀਕ ਤੇ ਮੈਂ ਦੂਰ ਆ ਟੀਚਰਾਂ ਦਾ ਵੀ ਸਪੋਰਟ ਠੀਕ ਹੀ ਆ ਆਪਾਂ ਦਾ ਜਿਹੜੇ ਮਤਲਬ ਵੀ ਗਲਤ ਚੀਜ਼ ਕਰਦੇ ਆ ਜਿਹੜੇ ਮਤਲਬ ਮੁੰਡੇ ਬੇਸ਼ਤਾਨੀ ਕਰਦੇ ਆ ਕ੍ਰੈਡਿਟ ਦੀ ਬੰਨਾਲਾ ਦਲ ਤਾਂ ਮਲਮੜਾ ਵਿਖ ਮਾੜੀ ਰੀਗਾਨ ਦੇਖਦੇ ਆ ਉਹਨਾਂ ਤੋਂ ਆਪਾਂ ਦੂਧੀ ਲਈਦਾ ਵਾ ਤੇ ਫਿਰ ਕਿੰਨਾ ਕਿ ਪਿਆਰ ਮਿਲਦਾ ਸਕੂਲਾਂ ਦੇ ਵਿੱਚ ਜਾਂਦੇ ਹੋਰ ਸਕੂਲਾਂ ਦੇ ਵਿੱਚ ਜਾਂਦੇ ਕਿੱਦਾਂ ਰਿਐਕਸ਼ਨ ਹੁੰਦਾ ਉਹਨਾਂ ਦੇ ਟੀਚਰਾਂ ਦਾ ਜਾਂ ਉੱਥੇ ਦੇ ਸਟੂਡੈਂਟਸ ਦਾ ਉਹ ਕਿੰਨਾ ਕਿ ਪਿਆਰ ਦਿੰਦੇ ਹਾਂਜੀ ਹਾਂਜੀ ਜੇ ਆਪਾਂ ਅੱਗੇ ਦੂਸਰੇ ਸਕੂਲ 'ਚ ਜਾਈਦਾ ਤਾਂ ਬਹੁਤ ਸਾਰਾ ਪਿਆਰ ਮਿਲਦਾ ਵਾ ਰਿਸਪੈਕਟ ਵੀ ਬਹੁਤ ਮਿਲਦੀ ਏ ਉੱਥੇ ਪਿਆਰ ਬਹੁਤ ਮਿਲਦਾ ਤੁਹਾਨੂੰ ਪਤਾ ਕਹਿੰਦੇ ਜਦੋਂ ਆਪਾਂ ਡੇਲੀ ਰੁਟੀਨ 'ਚ ਜਾਂਦੇ ਸਕੂਲ ਦੇ ਵਿੱਚ ਉਵੇਂ ਉਵੇਂ ਹੀ ਇੱਜ਼ਤ ਡੋਲ ਹੁੰਦੀ ਆ ਜੀ ਇਸ ਕਰਕੇ ਆਪਾਂ ਮੈਨੂੰ ਫਾਈਨਲ ਕੀ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਫਿਲਮ ਤੁਹਾਡੀ ਰਿਲੀਜ਼ ਹੋ ਗਈ ਆ ਤੇ ਇਦਰ ਭਾਲ ਦੇ ਨਾਲ ਛੋਟਾ ਮਾਧੇ ਵਾਲਾ ਤੇ ਵੱਡਾ ਮਾਧੇ ਵਾਲਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਸੇਜ ਇਹ ਉਹ ਦੇਣਾ ਚਾਹੁੰਦਾ ਫਿਲਮ 3 ਤਰੀਕ ਦੇ ਆਈ ਆ ਤੇ ਅੱਜ 6 ਹੋ ਗਈ ਆ ਜਲਦੀ ਵੀ ਜਲਦੀ ਜਾਓ ਫਿਲਮ ਵੇਖਿਓ ਟਿਕਟਾਂ ਬੁੱਕ ਕਰ ਦਿਓ ਕਦੀ ਬਣੀ ਹੋਵੇ ਘਰ ਆਓ ਕੁਡੀ ਉਹ ਅਸਲ ਮਵੀ ਆਗਾ ਨਿੱਦਵੇਂ ਮਾਝੀ ਵਾਲੇ ਦੇਖਣ ਨੂੰ ਮਿਲਾਂਗੇ ਪ੍ਰੀਤ ਭਾਰੀ ਮਾਝੀ ਵਾਲੇ ਤੇ ਗੁੰਦ ਮਾਝੀ ਵਾਲਾ ਤੇ ਜਲਦੀ ਤੇ ਜਲਦੀ ਵੇਖੋ ਕਿਸ ਤਰ੍ਹਾਂ ਉਹ ਕਰਾਓ ਬਹੁਤ ਪਿਆਣ ਫਿਲਮਾਂ ਪਰਿਵਾਰਿਕ ਅਗਲੀ ਫਿਲਮ ਕਿਹੜੀ ਤੁਹਾਡੀ ਆ ਰਹੀ ਆ ਆਪਾਂ ਕਹਿੰਦੇ ਨਹੀਂ ਜੀ ਤੁਸੀਂ ਉਹਦਾ ਨਾਮ ਦੱਸ ਦਿਓ ਕਿਹੜੀ ਫਿਲਮ ਆ ਰਹੀ ਤੁਹਾਡੀ ਅਗਲੀ ਫਿਲਮ ਵੈਸੇ ਤਾਂ ਲਈ ਦੋ ਫਿਲਮਾਂ ਚੱਲ ਰਹੀਆਂ ਵਾ ਹੁਣ ਇਹਨਾਂ ਦੇ ਹੁਣ ਉਹਨਾਂ ਤੇ ਮੈਨੀਆਂ ਵੇਖੋ ਹੁਣ ਕਿਹੜੀ ਫਿਲਮ ਪਹਿਲਾ ਹੁੰਦੀ ਆ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਦੱਸਣਾ ਨਹੀਂ ਦੱਸ ਜਾਓ ਉਹ ਵੀ ਨਾਮ ਦੱਸਨਾ ਇੱਕ ਦਿਨ ਆ ਬਰਾੜਿਆ ਇੱਕ ਦਿਨ ਆ ਜਾਗੋ ਆਈ ਆ ਉਹਦੇ ਇਤਿਹਾਸ ਰੋਲ ਤੁਹਾਡਾ ਉਹ ਵੀ ਦੱਸ ਦਿਓ ਉਹ ਵੀ ਦੱਸਣਾ ਇੱਕ ਜੀ ਜਾਗੋ ਦਾ ਇੱਕ ਜੀ ਮੱਲੇ ਵੀ ਸਕੂਲ ਦਾ ਰੋਲ ਆ ਜੀ ਜੀ ਵੀ ਸਕੂਲ ਦਾ ਰੋਲ ਆ ਅੱਛਾ ਫੋਨ ਵਾਲੀਆਂ ਲੱਬੀਆਂ ਮਾਜੇ ਵਾਲੇ ਨੂੰ ਕਰਿਆ ਸਹੀ ਗੱਲ ਆ ਸੋ ਗੱਲਬਾਤ ਕੀਤੀ ਹੈ ਜੀ ਸੋ ਗੱਲਬਾਤ ਕੀਤੀ ਹੈ ਜੀ ਮਾਜੇ ਵਾਲੇ ਨਾਲ ਤੇ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਜਿਨ੍ਹਾਂ ਨੇ ਫਿਲਮ ਹਾਲੇ ਨਹੀਂ ਦੇਖੀ ਉਹ ਵੀ ਪਲੀਜ਼ ਜਾ ਕੇ ਫਿਲਮ ਦੇਖੋ ਫਿਲਮ ਬਹੁਤ ਵਧੀਆ ਹੈ ਵੱਡਾ ਮਾਜੇ ਵਾਲਾ ਤੇ ਛੋਟਾ ਮਾਜੇ ਵਾਲਾ ਪ੍ਰੀਤ ਰਪਾਲ ਤੇ ਗੋਲੂ ਮਾਜੇ ਵਾਲਾ ਦੋਨਾਂ ਨੇ ਜਰੀਏ ਧੱਕ ਪਾਈਏ ਫਿਲਮ ਦੇ ਵਿੱਚ ਤੇ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਕਿ ਮਾਜੇ ਵਾਲਿਆਂ ਦੀ ਵੀਰਾਂ ਦੀ ਜਿਹੜੀ ਫਿਲਮ ਹੈ ਉਹ ਤੁਸੀਂ ਦੇਖਣ ਜ਼ਰੂਰ ਜਾਓ ਬਹੁਤ ਵਧੀਆ ਫਿਲਮ ਹੈ ਬਹੁਤ ਵਧੀਆ ਐਕਟਿੰਗ ਕੀਤੀ ਹੈ ਗੋਲੂ ਮਾਜੇ ਵਾਲੇ ਨੇ ਤੇ ਨਾਲ ਦੀ ਨਾਲ ਪ੍ਰੀਤ ਰਣਪਾਲ ਉਹ ਵੀ ਤੁਹਾਡਾ ਵੀਰ ਮਾਜੇ ਤੋਂ ਆ। ਤੋਂ ਵੀਡੀਓ ਨੂੰ ਵੱਤਵਾਰ ਸ਼ੇਅਰ ਕਰਿਓ ਕੈਮਰਾ ਪਰਸਨ ਉਹਨਾਂ ਦੇ ਵਰ ਨਾਲ ਲਤੀ ਰਾਜਵਰੂਤ ਬਟਾਲਾ। ਬੋਦੀ ਘੈਂਟ ਇੰਟਰਵਿਊ ਕਰਦੇ ਆ ਵੀਡੀਓ ਕ੍ਰੇਟਰ ਆ ਬੋਦੀ ਘੈਂਟ ਤੇ ਬੜੇ ਵਧੀਆ ਤਰੀਕੇ ਨਾਲ ਇੰਟਰਵਿਊ ਕਰਦੇ ਆ ਬਹੁਤ ਪਿਆਰ ਨਾਲ ਇੰਟਰਵਿਊ ਕਰਦੇ ਆ ਤੇ ਭਾਈ ਜਿਹੜਾ ਕੇ ਡਰੂ ਕਰਾਇਆ ਕਰਨ।